ਪੰਜਾਹ ਰਾਈਡਰ ਸੀਗੇ ਅਸੀਂ ਤੇ ਇਹਦੇ ਵਿੱਚ ਸਾਰੇ ਕੋਈ ਆਇਰਲੈਂਡ ਤੋਂ, ਕੋਈ ਵੇਲਸ ਤੋਂ, ਕੋਈ ਇੰਗਲੈਂਡ ਤੋਂ, ਕੋਈ ਸਕਾਟਲੈਂਡ ਤੋਂ। ਅਸੀਂ ਦੋ ਜਣੇ ਸੀਗੇ, ਇੱਕ ਸੀਗਾ ਕੈਨੇਡਾ ਤੋਂ, ਮੈਂ ਕੈਨੇਡੀਅਨ ਨੂੰ ਰੈਪਰੈਜ਼ੈਂਟ ਕੀਤਾ ਤੇ ਪਲੱਸ ਇੱਕ ਯੂ ਐਸ ਏ ਤੋਂ ਸੀਗਾ। ਰੀਲਸ ਤੇ ਵੀਡੀਓ ਸੀਗੀਆਂ ਮੈਂ ਭੇਜੀਆਂ, ਮੈਂ ਕਿਹਾ ਆਹ ਮੈਂ ਰਾਈਡਰਸ਼ਿਪ ਆ, this is what I'm capable of doing, ਤੁਹਾਨੂੰ ਕਿੱਦਾਂ ਲੱਗਦਾ? ਕਹਿੰਦੇ ਕਮ ਔਨ ਡਾਊਨ। ਟੀਮ ਮੰਗਦੀ ਸੀ ਵੀ ਉਹ ਆਪਦਾ ਜਿਹੜਾ ਸਾਡਾ ਸਟੈਂਡਰਡ ਯੂਨੀਫਾਰਮ ਉਹ ਪਾ ਕੇ ਜਾਣ ਨੂੰ, ਪਰ ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹ ਯੂਨੀਫਾਰਮ ਪਾਉਣ ਨੂੰ। ਆਪਣੇ ਆ ਪਾਕਿਸਤਾਨ ਤੋਂ ਬਣਵਾਈ because online ਸੀਗੀਆਂ ਫੋਟੋਆਂ ਇਹਦੀਆਂ, ਤੇ ਉਹ ਕਹਿੰਦੇ ਵੀ ਲੁੱਕ ਵੀ ਐਦਾਂ ਦੀ, ਮੈਂ ਕਿਹਾ ਬਣਾ ਸਕਦੇ? ਕਹਿੰਦੇ ਯਾਰ ਨੋ ਪ੍ਰੋਬਲਮ, ਬਣਾ ਦਾਂਗੇ। ਇਹ ਆ ਜਿਹੜੀ ਯੂਨੀਫਾਰਮ ਦੇਖਦੇ ਆ ਈਵਲ ਕਨੀਵਲ ਦੀ ਆ। ਈਵਲ ਕਨੀਵਲ ਇੱਕ ਸਟੰਟਮੈਨ ਸੀਗਾ, ਉਹਦੀ ਸ਼ੋਮੈਨਸ਼ਿਪ ਬਹੁਤ ਤਕੜੀ ਸੀਗੀ ਜਦੋਂ ਅਸੀਂ ਯੰਗਸਟਰ ਸੀਗੇ। ਵੱਡੀ ਚੀਜ਼ ਇਉਂ ਹੁੰਦੀ ਆ ਵੀ ਪੈਸ਼ਨੇਟ ਹੋਣਾ ਜ਼ਰੂਰੀ ਆ, ਪੈਸ਼ਨੇਟ ਦਾ ਕੰਪੈਸ਼ਨੇਟ ਹੋਣਾ ਜ਼ਰੂਰੀ ਆ। ਕੰਪੈਸ਼ਨੇਟ ਤੇ ਇਉਂ ਹੁੰਦਾ ਫਿਰ ਉਹ ਜਿਹਨੂੰ ਆਪਾਂ ਕਹਿੰਦੇ ਜਿਹਨੇ ਪ੍ਰੇਮ ਕੀਤਾ ਉਹਨੇ ਪ੍ਰਭ ਪਾਇਆ। ਇੱਥੇ ਇਹਦੀ ਚਾਲ ਡਿਫਰੈਂਟ ਆ because ਇੱਥੇ ਇਹ ਮਹਿੰਗੀ ਸਵਾਰੀ ਆ, ਇੰਸ਼ੋਰੈਂਸ ਵੀ ਮਹਿੰਗੀ ਆ, ਰਿਸਕੀ ਵੀ ਆ, ਹਾਈ ਸਪੀਡ ਆ, ਮੋਰ ਪਾਵਰਫੁਲ ਆ, ਹੈਵੀ ਵੀ ਆ। ਸੋ ਇਸ ਕਰਕੇ ਇਹਦੀ ਟ੍ਰੇਨਿੰਗ ਜ਼ਰੂਰੀ ਆ। ਇਹਦਾ ਇੱਕ ਵੀਕ ਦਾ ਕੋਰਸ ਆ, ਹਜ਼ਾਰ ਡਾਲਰ ਕਾਸਟ ਕਰਦਾ, ਉਦੋਂ ਵੱਡੀ ਇਨਵੈਸਟਮੈਂਟ ਵਧੀਆ ਤੁਸੀਂ ਕਰ ਨਹੀਂ ਸਕਦੇ।
ਫਲਾਇੰਗ ਸਿੱਖ ਆਫ ਕੈਨੇਡਾ ਮਲਕੀਤ ਸਿੰਘ ਹੁੰਜਨ ਜੀ, ਜਿਨ੍ਹਾਂ ਨੂੰ ਮੇਨ ਸਟ੍ਰੀਮ ਦੇ ਵੱਲੋਂ ਜਿਹੜਾ ਹੈ ਉਹ ਰਾਈਡ ਵਾਸਤੇ ਬੁਲਾਇਆ ਗਿਆ ਸੀ, ਵੇਲਸ ਯੂਕੇ ਤੋਂ ਇਸ ਵੇਲੇ ਆਏ ਨੇ ਔਰ ਕੱਲੇ ਸਿੱਖ ਪੰਜਾਬੀ ਸੀਗੇ ਜਿਨ੍ਹਾਂ ਨੂੰ ਚੁਣਿਆ ਗਿਆ। ਮਲਕੀਤ ਸਿੰਘ ਹੁੰਜਨ ਜੀ, ਕਿੱਥੋਂ ਆਏ ਹੋ ਇਸ ਵੇਲੇ? ਵੇਲਸ ਯੂਕੇ ਦੀ ਰਾਈਡ ਕਿੱਦਾਂ ਦੀ ਰਹੀ?
ਬਹੁਤ ਫਸਟ ਕਲਾਸ ਸੀ, one of the most beautiful rides I've ever done.
ਹਾਂ
Yeah, it's very very good. ਪੰਜਾਹ ਰਾਈਡਰ ਸੀਗੇ ਅਸੀਂ ਤੇ ਇਹਦੇ ਵਿੱਚ ਸਾਰੇ ਕੋਈ ਆਇਰਲੈਂਡ ਤੋਂ, ਕੋਈ ਵੇਲਸ ਤੋਂ, ਕੋਈ ਇੰਗਲੈਂਡ ਤੋਂ, ਕੋਈ ਸਕਾਟਲੈਂਡ ਤੋਂ। ਅਸੀਂ ਦੋ ਜਣੇ ਸੀਗੇ, ਇੱਕ ਸੀਗਾ ਕੈਨੇਡਾ ਤੋਂ, ਮੈਂ ਕੈਨੇਡੀਅਨ ਨੂੰ ਰੈਪਰੈਜ਼ੈਂਟ ਕੀਤਾ ਤੇ ਪਲੱਸ ਇੱਕ ਯੂ ਐਸ ਏ ਤੋਂ ਸੀਗਾ।
ਜੀ।
ਹਾਂਜੀ,
ਅੱਛਾ ਮਲਕੀਤ ਸਿੰਘ ਜੀ, ਇਹ ਸੁਣਨ ਚ ਆਇਆ ਵੀ ਸਿਰਫ ਤੁਸੀਂ ਸਿੱਖ ਪੰਜਾਬੀ ਇੱਕ ਚੁਣੇ ਗਏ ਇਸ ਰਾਈਡ ਵਾਸਤੇ, ਇਸ ਫੰਡ ਰੇਜ਼ ਰਾਈਡਿੰਗ ਲਈ, ਔਰ ਤੁਹਾਨੂੰ ਕਿਵੇਂ ਚੁਣਿਆ ਗਿਆ, ਕਿਵੇਂ ਤੁਹਾਡੇ ਤੱਕ ਮੇਨ ਸਟ੍ਰੀਮ ਪਹੁੰਚੇ, ਔਰ ਕੀ ਉਹ ਚ ਸਾਰੇ ਗੋਰੇ ਹੀ ਸੀਗੇ ਤੇ ਉਹਨਾਂ ਵਿੱਚ ਸਿਰਫ ਤੁਸੀਂ ਇੱਕ ਪੰਜਾਬੀ ਸਿੱਖ ਚੁਣੇ ਗਏ?
ਅਸੀਂ ਮੈਨੂੰ ਉਹਨਾਂ ਨੇ ਚੁਣਿਆ ਜੀ, ਮੈਨੂੰ ਆਪਦਾ ਸੋਸ਼ਲ ਮੀਡੀਆ ਰਾਹੀਂ ਜਿੰਨੇ ਵੀ ਮੇਰੇ ਰੀਲਸ ਤੇ ਵੀਡੀਓ ਸੀਗੀਆਂ ਮੈਂ ਭੇਜੀਆਂ, ਮੈਂ ਕਿਹਾ ਆਹ ਮੈਂ ਰਾਈਡਰਸ਼ਿਪ ਆ, this is what I'm capable of doing, ਤੁਹਾਨੂੰ ਕਿੱਦਾਂ ਲੱਗਦਾ? ਕਹਿੰਦੇ come on down.
ਜੀ
They loved it. ਮੈਂ ਕਿਹਾ ਵੀ ਲੁੱਕ, ਮੇਰੇ ਕੋਲ ਇੱਕ ਸ਼ਰਤ ਆ, ਯੂਨੀਫਾਰਮ ਮੈਂ ਪਾ ਲੂੰ ਪਰ ਮੈਂ ਪੱਗ ਨਾਲ ਜ਼ਰੂਰ ਬਾਈਕ ਰਾਈਡ ਕਰਨੀ ਆ।
ਜੀ,
ਤੇ ਉਹ ਕਹਿੰਦੇ no problem, we want you to come here with your turban. Yeah, ਹਾਂ,
ਬਿਲਕੁਲ, ਵੈਰੀ ਗੁੱਡ। ਇਹ ਤਾਂ ਬੜੀ ਮਾਣ ਵਾਲੀ ਗੱਲ ਹੈ ਔਰ ਪਹਿਲਾਂ ਵੀ ਤੁਹਾਨੂੰ ਬਹੁਤ ਸਾਰੀਆਂ ਰਾਈਡ ਵਾਸਤੇ ਇਦਾਂ ਹੀ ਚੁਣਿਆ ਜਾਂਦਾ ਹੈ। ਜਦੋਂ ਤੁਸੀਂ ਆਪਣੀ ਟੀਮ ਨੂੰ ਦੱਸਿਆ ਵੀ ਹੁਣ ਇਸ ਵੇਲੇ ਵੇਲਸ ਯੂਕੇ ਦੀ ਰਾਈਡ ਵਾਸਤੇ ਫੰਡ ਰੇਜ਼ ਰਾਈਡ ਲਈ ਚੁਣੇ ਗਏ ਹੋ, ਤਾਂ ਟੀਮ ਦੇ ਵਿੱਚ ਕਿਵੇਂ ਦਾ ਉਤਸ਼ਾਹ ਸੀ ਜਾਂ ਫਿਰ ਟੀਮ ਨੂੰ ਲੱਗ ਰਿਹਾ ਸੀ ਵੀ ਸਾਨੂੰ ਨਹੀਂ ਚੁਣਿਆ ਗਿਆ, ਤੁਹਾਨੂੰ ਉਹਦੇ ਵਾਸਤੇ ਚੁਣ ਲਿਆ ਗਿਆ?
ਟੀਮ ਮੰਗਦੀ ਸੀ ਵੀ ਉਹ ਆਪਦਾ ਜਿਹੜਾ ਸਾਡਾ ਸਟੈਂਡਰਡ ਯੂਨੀਫਾਰਮ ਉਹ ਪਾ ਕੇ ਜਾਣ ਨੂੰ, ਪਰ ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹ ਯੂਨੀਫਾਰਮ ਪਾਉਣ ਨੂੰ।
ਜੀ।
ਫਿਰ ਆਹ ਯੂਨੀਫਾਰਮ ਸਪੈਸ਼ਲੀ ਪਾਕਿਸਤਾਨ ਤੋਂ ਬਣਾ ਕੇ ਕਸਟਮ ਮੇਡ ਫਿੱਟ ਕਰਾ ਕੇ ਫਿਰ ਲੈ ਕੇ ਆ ਕੇ ਫਿਰ ਮੈਂ ਗਿਆ ਉੱਧਰ ਨੂੰ।
ਓਕੇ, ਅੱਛਾ, ਇਹ ਤੁਹਾਡੀ ਯੂਨੀਫਾਰਮ ਪਾਕਿਸਤਾਨ ਤੋਂ ਤਿਆਰ ਕੀਤੀ ਗਈ। ਇਸ ਯੂਨੀਫਾਰਮ ਦੇ ਜਿਹੜੀ ਆ ਪੂਰਾ ਡਿਜ਼ਾਈਨ ਹੈ, ਇਹਦੇ ਬਾਰੇ ਮਾੜਾ ਜਿਹਾ ਦੱਸੋ। ਇਹ ਪਿੱਛੇ ਜਿਹੜਾ ਲੱਗਿਆ ਹੋਇਆ ਪ੍ਰੋਪਰ ਸਾਨੂੰ ਇਹ ਯੂਨੀਫਾਰਮ ਦੇ ਥੀਮ ਸਮਝਾਓ।
ਜਾਂ ਇਹ ਜਿਹੜੇ ਗੋਰੇ ਆਮ ਮੰਨਦੇ ਵੀ ਜਿਹੜਾ ਕੇਪ ਹੁੰਦੀ ਆ ਇਹ ਸੁਪਰਮੈਨ ਦੇ, ਬੈਟਮੈਨ ਦੇ, ਆਲ ਦੋਸ ਜਿਹੜੇ ਸੁਪਰ ਹੀਰੋਜ਼ ਹੁੰਦੇ ਉਹਨਾਂ ਦੀ ਹੁੰਦੀ ਆ।
ਉਹ ਇੱਕ ਜਾਣੀ ਦੀ ਆਪਾਂ ਨੂੰ ਨਿਆਣਿਆਂ ਨੂੰ ਉਤਸ਼ਾਹ ਦਿੰਦੀ ਆ ਵੀ ਸੁਪਰ ਹੀਰੋ ਬਣਨ ਲਈ ਕੇਪ ਚਾਹੀਦੀ ਆ, ਪਰ ਆਪਾਂ ਨੂੰ ਕੇਪ ਗੁਰੂ ਨੇ ਉਦਾਂ ਹੀ ਦਿੱਤੀ ਵੀ ਆਪਾਂ ਨੂੰ ਆਲਰੇਡੀ, ਹੈ ਨਾ।
ਓਕੇ ਜੀ।
ਸੋ ਇਸ ਕਰਕੇ ਅ, ਜਿਹੜਾ ਆਪਣੇ ਅ, ਸਾਡੇ ਬੰਦਿਆਂ 'ਚ ਇਹ ਸੀਗਾ ਮੇਨਲੀ ਵੀ ਅਸੀਂ ਆਪਦੇ ਮਤਲਬ ਗਰੁੱਪ ਦੇ ਵਿੱਚ ਆਪਦੇ ਜਿਹੜਾ ਕਲੱਬ ਦੀ ਸੀਗੀ ਵੈਸਟ, ਉਹਦੇ ਨਾਲ ਰਾਈਡ ਕਰੀਏ।
ਹੂੰ
ਉਹਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਆਹੀ ਪਾ ਕੇ ਆਓ। ਸੋ ਇਸ ਕਰਕੇ ਫਿਰ ਯੂ ਆਪਣੇ ਅ, ਪਾਕਿਸਤਾਨ ਤੋਂ ਬਣਵਾਈ, because online ਸੀਗੀਆਂ ਫੋਟੋਆਂ ਇਹਦੀਆਂ, ਤੇ ਉਹ ਕਹਿੰਦੇ ਵੀ ਲੁੱਕ ਵੀ ਐਦਾਂ ਦੇ।
ਜੀ।
ਮੈਂ ਕਿਹਾ ਬਣਾ ਸਕਦੇ? ਕਹਿੰਦੇ ਯਾਰ ਨੋ ਪ੍ਰੋਬਲਮ, ਬਣਾ ਲਾਂਗੇ।
ਹੂੰ ਹੂੰ ਜੀ।
So that's how I got it.
Okay, ਅੱਛਾ, ਯੂਕੇ ਵੇਲਸ ਦੀ ਜਰਨੀ ਕਿਵੇਂ ਦੀ ਰਹੀ? ਕਿੱਥੇ ਕਿੱਥੇ ਉੱਥੇ ਜਾਣ ਦਾ ਮੌਕਾ ਮਿਲਿਆ? ਸਪੈਸ਼ਲੀ ਜਿਨ੍ਹਾਂ ਨੂੰ ਤੁਸੀਂ ਉੱਥੇ ਜਿਨ੍ਹਾਂ ਵਾਸਤੇ ਫੰਡ ਰੇਜ਼ ਕਰਨ ਲਈ ਗਏ ਸੀ, ਉਹਨਾਂ ਬਾਰੇ ਵੀ ਜਾਨਣਾ ਚਾਹਾਂਗੇ।
ਹਾਂਜੀ, ਉਹ ਆਪਣੇ ਹੈਗੇ, ਉਹਨੂੰ ਕਹਿੰਦੇ ਕੈਮਰੂ, ਉਹਨਾਂ ਦਾ ਹੈਗਾ ਉਹ ਕੈਮਰੂ ਹੈਗਾ ਵੇਲਸ ਦਾ ਇੱਕ ਹੈਗਾ ਮਤਲਬ ਨਾਂ, ਵੈਲਸ਼ ਵਿੱਚ ਵੇਲਸ ਨੂੰ ਕੈਮਰੂ ਕਹਿੰਦੇ ਆ। ਕੈਮਰੂ ਰਾਈਡਰਸ ਆ, ਉਹ ਦੋ ਹਜ਼ਾਰ ਬਾਰਾਂ ਦੇ ਫੰਡ ਰੇਜ਼ਿੰਗ ਕਰਦੇ ਆ ਤੇ ਉਹ ਨਿਆਣਿਆਂ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਜਿਹੜੇ ਮਤਲਬ ਅਬਿਊਸਿਵ ਨਿਆਣੇ ਹੁੰਦੇ ਉਹਨਾਂ ਲਈ।
ਜੀ।
ਤੇ ਇਸ ਸਾਲ ਉਹਨਾਂ ਦਾ ਪੰਜਾਹ ਰਾਈਡਰ ਸੀਗੇ ਇਦਾਂ ਫੁੱਲ ਯੂਨੀਫਾਰਮ 'ਚ, ਓਵਰ ਉਨੱਤੀ ਹਜ਼ਾਰ ਪਾਉਂਡ ਉਹਨਾਂ ਨੇ ਇਕੱਠਾ ਕੀਤਾ।
ਹੂੰ ਹੂੰ
ਉਹਦੇ ਵਿੱਚੋਂ ਇੱਧਰੋਂ ਮੈਂ ਵੀ ਇਕੱਠਾ ਕਰਕੇ ਲੈ ਗਿਆ ਸੀਗਾ ਅਬਾਊਟ ਪੱਚੀ ਸੌ ਪਾਉਂਡ, ਤੇ so I give that into the system too, yeah.
ਹੂੰ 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 ਜੀ, ਬਿਲਕੁਲ। ਅੱਛਾ, ਜਿਨ੍ਹਾਂ ਵਾਸਤੇ ਫੰਡ ਰੇਜ਼ ਕੀਤਾ ਗਿਆ, ਤੁਸੀਂ ਉਹਨਾਂ ਬਾਰੇ ਵੀ ਦੱਸ ਰਹੇ ਸੀਗੇ, ਉਹਨਾਂ ਦਾ ਨਾਮ ਔਰ ਇਹ ਜਿਹੜੀ ਤੁਸੀਂ ਯੂਨੀਫਾਰਮ ਵੀ ਪਾਈ ਹੋਈ ਹੈ, ਉਹਨਾਂ ਨੂੰ ਰਿਪਰੈਜ਼ੈਂਟ ਕਰਦੀ ਹੈ, ਸੋ ਉਹਨਾਂ ਬਾਰੇ ਵੀ ਥੋੜਾ ਜਾਨਣਾ ਚਾਹਾਂਗੇ।
ਹਾਂਜੀ ਹਾਂਜੀ yeah. ਇਹ ਆ ਜਿਹੜੀ ਯੂਨੀਫਾਰਮ ਦੇਖਦੇ ਆ, ਈਵਲ ਕਨੀਵਲ ਦੀ ਆ। ਈਵਲ ਕਨੀਵਲ ਇੱਕ ਸਟੰਟਮੈਨ ਸੀਗਾ, ਉਹਦੀ ਸ਼ੋਮਨਸ਼ਿਪ ਬਹੁਤ ਤਕੜੀ ਸੀਗੀ। ਜਦੋਂ ਅਸੀਂ ਯੰਗਸਟਰ ਸੀਗੇ, ਅਸੀਂ ਟੀਵੀ ਤੇ ਦੇਖਦੇ ਹੁੰਦੇ ਸੀ ਉਹਨਾਂ ਨੂੰ, because ਇੱਕ ਉਹ ਨਿਆਣੇ ਲਈ ਇੱਕ ਇਨਸਪੀਰੇਸ਼ਨ ਸੀਗੀ, ਬਹੁਤ ਜਾਣੀ ਦੀ ਵੱਡੀ ਚੀਜ਼ ਸੀ, because ਕੋਈ ਇਦਾਂ ਜੰਪ ਕਰਾਉਂਦਾ ਨਹੀਂ।
ਹੂੰ ਹੂੰ
ਅਸੀਂ ਵੀ ਉਹ ਛੋਟੇ ਹੁੰਦੇ ਅਲਤਾਂ ਕਰਦੇ ਸੀਗੇ, ਪਰ ਅਸੀਂ ਇੰਨੀ ਮੁਕਾਮ ਵਾਲੇ ਬੰਦਾ ਦੇਖਿਆ ਨਹੀਂ ਸੀਗਾ।
ਜੀ। ਹੂੰ ਹੂੰ
ਤੀਹ ਬੱਸਾਂ ਜੰਪ ਕਰਨੀਆਂ, ਇੱਕ ਸੌ ਤੀਹ feet the you know span is a lot of jump. So ਉਹ ਇੱਕ ਇਨਸਪੀਰੇਸ਼ਨ ਸੀ ਸਾਡੇ ਲਈ।
ਜੀ। ਹੂੰ ਹੂੰ ਹੂੰ
ਸੋ ਇਸ ਕਰਕੇ ਫਿਰ ਉਹਦੀ ਨਿਮਰਤ ਉਹਨਾਂ ਨੇ ਪੰਜਾਹ ਸਾਲਾਂ ਬਾਅਦ ਜਿਹੜੇ ਵੈਂਬਲੀ ਸਟੇਡੀਅਮ 'ਚ ਜੰਪ ਕਰਾਇਆ ਸੀਗਾ, ਉਹ ਪੰਜਾਹ ਸਾਲਾਂ ਬਾਅਦ ਪੰਜਾਹ ਰਾਈਡਰ ਤੇ ਉਹਦੇ ਯੂਨੀਫਾਰਮ 'ਚ ਉੱਦਾਂ ਹੀ ਬਣ ਕੇ ਉਸ ਤਰ੍ਹਾਂ ਹੀ ਜਾ ਕੇ ਡਰੈਸ ਅਪ ਹੋ ਕੇ ਵੀ ਉੱਥੇ ਜਾਣਾ ਸੀ ਉਹਨਾਂ ਨੇ।
ਹੂੰ ਬਿਲਕੁਲ। ਅੱਛਾ, ਮਲਕੀਤ ਸਿੰਘ ਹੁੰਜਨ ਜੀ, ਬਹੁਤ ਸਾਰੀ ਤੁਸੀਂ ਅਚੀਵਮੈਂਟਸ ਜਿਹੜੀਆਂ ਉਹ ਤੁਹਾਨੂੰ ਤੁਹਾਡੇ ਹਿੱਸੇ ਆਈਆਂ ਨੇ ਐਂਡ ਹੁਣ ਯੂਕੇ ਵੇਲਸ ਵਾਲੀ ਵੀ ਜਿਹੜੀ ਹੈ ਰਾਈਡਿੰਗ ਕਰਕੇ ਆਏ ਹੋ। ਅੱਗੇ ਹੋਰ ਕੀ ਕੀ ਗੋਲ ਨੇ? ਹੋਰ ਕਿੱਥੋਂ ਕਿੱਥੋਂ ਇਨਵੀਟੇਸ਼ਨ ਆ ਰਹੇ ਤੁਹਾਨੂੰ?
ਇਨਵੀਟੇਸ਼ਨ ਤਾਂ ਉਹਨਾਂ ਨੇ ਉਦੋਂ ਹੀ ਮੈਨੂੰ ਐਲਾਨ ਕਰਤਾ ਸੀ next year we we want we want see you again.
Okay
ਮੈਂ ਉਹਨਾਂ ਨੇ ਹੁਣ ਦੋ ਰਾਈਡਾਂ ਕੀਤੀਆਂ, ਇੱਕ ਤਾਂ ਅਗਲੇ ਸਾਲ ਨੂੰ ਐਕਚੁਅਲੀ ਸੀਗੀ, ਪਹਿਲਾਂ ਅਮਰੀਕਾ 'ਚ ਕਰਨੀ ਸੀਗੀ, ਫਿਰ ਉਹ ਕਹਿੰਦੇ ਵੀ ਨਹੀਂ, ਅਸੀਂ ਵੇਲਸ ਕਰਨੀ ਆ।
ਜੀ। ਹੂੰ ਹੂੰ
ਫਿਰ ਉਦੋਂ ਨੈਕਸਟ ਈਅਰ ਕਰਨੀ ਉਹਨਾਂ ਨੇ ਆਪਣੇ ਯੂ ਐਸ ਏ ਦੇ ਵਿੱਚ, ਰੂਟ ਛਿਆਸਠ ਉਹਨਾਂ ਨੇ ਕਵਰ ਕਰਨਾ। It's like ਤਿੰਨ ਵੀਕਾਂ ਦਾ ਰਨ ਆ ਉਹ, it's a long run, so lot ਬੰਦੇ ਟਾਈਮ ਆਫ ਕਰ ਨਹੀਂ ਸਕਦੇ, so makes more complicated.
ਜੀ। ਹੂੰ ਹੂੰ
So ਇਸ ਕਰਕੇ ਇੱਕ ਤਾਂ ਇਹ ਸੀਗਾ ਉਹਨਾਂ ਦਾ, ਤੇ I think that's pretty well, yeah.
ਹੂੰ ਹੂੰ ਬਿਲਕੁਲ। ਅੱਛਾ, ਸਾਰੇ ਕਹਿੰਦੇ ਨੇ ਮਲਕੀਤ ਸਿੰਘ ਹੁੰਜਨ ਸਿਰਫ ਬਾਈਕ ਰਾਈਡ ਕਰਦੇ ਨੇ, ਸੋ ਸਿਰਫ ਬਾਈਕ ਰਾਈਡਰ ਹੋ ਜਾਂ ਫਿਰ ਕੁਝ ਹੋਰ ਵੀ ਕਰਦੇ ਹੋ?
ਸਾਰਾ ਕੁਝ ਕਰ ਲਈਦਾ ਜੀ।
ਅੱਛਾ,
ਹੈਂਡੀਮੈਨ ਵੀ ਆ, ਕਰਾਫਟਸਮੈਨ ਵੀ ਆ।
ਓਕੇ।
ਵੱਡੀ ਚੀਜ਼ ਇਉਂ ਹੁੰਦੀ ਆ ਵੀ ਪੈਸ਼ਨੇਟ ਹੋਣਾ ਜ਼ਰੂਰੀ ਆ, ਪੈਸ਼ਨੇਟ ਦਾ ਕੰਪੈਸ਼ਨੇਟ ਹੋਣਾ ਜ਼ਰੂਰੀ ਆ।
ਹਾਂ।
ਕੰਪੈਸ਼ਨੇਟ ਤੇ ਇਉਂ ਹੁੰਦਾ ਫਿਰ ਉਹ ਜਿਹਨੂੰ ਆਪਾਂ ਕਹਿੰਦੇ ਜਿਹਨੇ ਪ੍ਰੇਮ ਕੀਤਾ ਉਹਨੇ ਪ੍ਰਭ ਪਾਇਆ।
ਹੂੰ ਹੂੰ
ਉਹ ਪ੍ਰੇਮ ਕੀ ਚੀਜ਼ ਆ, ਕਾਹ ਨੂੰ ਕਹਿੰਦੇ ਆ? ਉਹ ਇੱਕ ਪੈਸ਼ਨੇਟ ਬੰਦੇ ਨੂੰ ਕਹਿੰਦੇ ਆ।
ਜੀ।
ਜੇ ਥੋੜ੍ਹੇ ਪੈਸ਼ਨੇਟ ਆ, ਕੁਛ ਵੀ ਕਰਦੇ ਆ, ਤੁਸੀਂ ਮੂਵੀ ਮੇਕਰ ਆ, ਤੁਸੀਂ ਮਤਲਬ ਆਰਟਿਸਟ, ਆਰਟਿਸਟ ਸਾਰੇ ਪੈਸ਼ਨੇਟ ਹੁੰਦੇ ਆ।
ਹੂੰ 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 ਹੂੰ
ਕੋਈ ਕੋਈ ਕਟਿੰਗ, ਕੋਈ ਵੈਲਡਿੰਗ, ਕੋਈ ਫੈਬਰਿਕੇਟਰ, ਕੁਛ ਵੀ ਕਰਦੇ ਆ, ਪੈਸ਼ਨ ਨਾ ਕਰੋ ਮੀਨਸ ਵੀ ਤੁਹਾਡਾ ਮਾਈਂਡ, ਬਾਡੀ ਐਂਡ ਸੋਲ ਇੱਕ ਥਾਂ ਹਾਜ਼ਰ ਹੋਵੇ, ਉਹ ਉਹ ਪੈਸ਼ਨੇਟ ਬੰਦਾ ਉਹ ਹੁੰਦਾ।
ਜੀ। ਹੂੰ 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 ਜੀ। ਬਿਲਕੁਲ। ਅੱਛਾ ਮਲਕੀਤ ਹੁੰਜਨ ਜੀ, ਬਹੁਤ ਸਾਰੇ ਹੋਰ ਵੀ ਲੋਕ ਨੇ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਵੀ ਬਾਈਕ ਰਾਈਡ ਦਾ ਦੇਖਾ ਦੇਖੀ ਬਹੁਤ ਸ਼ੌਂਕ ਹੁੰਦਾ ਹੈ, ਪਰ ਉਹ ਬਰੀਕੀਆਂ ਵਿੱਚ ਨਹੀਂ ਜਾਂਦੇ। ਹੁਣ ਤੁਸੀਂ ਸਾਰੇ ਮਤਲਬ ਇਸੇ ਹੀ ਚੀਜ਼ ਦੇ ਵਿੱਚ, ਇਸੇ ਸ਼ੌਂਕ ਦੇ ਵਿੱਚ ਪਲੇ ਹੋ ਔਰ ਇਹਨੂੰ ਸੰਭਾਲਿਆ ਵੀ ਹੋਇਆ ਔਰ ਬਰੀਕੀਆਂ ਦਾ ਧਿਆਨ ਰੱਖਦੇ ਹੋ, ਸੇਫਟੀ ਦਾ ਧਿਆਨ ਰੱਖਦੇ ਹੋ। ਤੇ ਅੱਜ ਕੱਲ੍ਹ ਬਹੁਤ ਸਾਰੇ ਹਾਦਸੇ ਹੋ ਜਾਂਦੇ ਨੇ ਬਾਈਕ ਰਾਈਡਿੰਗ ਦੇ ਨਾਲ, ਤੇ ਜਿਹਦੇ ਵਿੱਚ ਕਿਹਾ ਜਾਂਦਾ ਵੀ ਇੱਥੋਂ ਦੇ ਜਿਹੜੇ ਅ, ਵਾਤਾਵਰਨ ਉੱਦਾਂ ਦਾ ਨਹੀਂ ਹੈ, ਇੱਥੋਂ ਦੀ ਹਵਾ ਡਿਫਰੈਂਟ ਹੈ, ਇੱਥੋਂ ਦੇ ਪਹਾੜੀ ਇਲਾਕਾ ਹੈ, ਬਾਈਕ ਰਾਈਡਰਸ ਨੂੰ, ਟੂ ਵੀਲਰਸ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਬਟ ਉਹ ਸ਼ੌਂਕੀਆ ਬਾਈਕ ਚੱਕ ਕੇ ਚਲਾਉਂਦੇ ਨੇ, ਜਿਹਦੇ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਉਹਨਾਂ ਵਾਸਤੇ ਕੋਈ ਟਿਪਸ ਦੇਣਾ ਚਾਹੋਗੇ?
ਟਿਪਸ ਇਉਂ ਆ ਜੀ, ਦੇਖੋ ਜਿਹੜੇ ਇੰਡੀਅਨ ਰਾਈਡਰ ਆਪਣੇ ਜਿੰਨੇ ਵੀ ਮੁੰਡੇ ਆਉਂਦੇ ਇੰਡੀਆ ਤੋਂ, ਸਾਰੇ ਇੰਡੀਆ ਜਿਹੜੇ ਰਾਈਡਰਸ਼ਿਪ ਆ ਇਸ ਕਾਰ ਇੱਥੇ ਇਹ ਪੈਸ਼ਨ ਦੇ ਨਾਲ ਆ। ਜਿਹੜੇ ਪੈਸ਼ਨ ਨਾਲ ਚੀਜ਼ ਤੁਸੀਂ ਪਕੜਦੇ ਆ, ਉਹ ਹਮੇਸ਼ਾ ਉਹਨੂੰ ਨੈਕਸਟ ਲੈਵਲ 'ਤੇ ਲੈ ਕੇ ਜਾਓ, ਕਿਉਂਕਿ ਇੱਥੇ ਸੀਜ਼ਨਲ ਆ, ਆਪਣੇ ਰੁੱਤ ਦਾ ਨਹੀਂ ਪਤਾ ਕਦੋਂ ਮੀਂਹ ਪੈ ਜਾਣਾ, ਕਦੋਂ ਸਨੋ ਹੋ ਜਾਣੀ ਆ, ਕਦੋਂ ਹਵਾ ਚੇਂਜ ਹੋ ਜਾਣੀ ਆ।
ਹੂੰ ਹੂੰ ਜੀ।
ਇਸ ਕਰਕੇ ਆਪਣੇ ਇੰਡੀਆ ਇੱਕ ਸਟੇਬਲ ਵੈਦਰ ਕਰਕੇ ਆਮ ਚਲਾ ਸਕਦੇ ਆ।
ਹੂੰ
ਇੱਥੇ ਇਹਦੀ ਚਾਲ ਡਿਫਰੈਂਟ ਆ, because ਇੱਥੇ ਇਹ ਮਹਿੰਗੀ ਸਵਾਰੀ ਆ, ਇੰਸ਼ੋਰੈਂਸ ਵੀ ਮਹਿੰਗੀ ਆ, ਰਿਸਕੀ ਵੀ ਆ, ਹਾਈ ਸਪੀਡ ਆ, ਮੋਰ ਪਾਵਰਫੁਲ ਆ, ਹੈਵੀ ਵੀ ਆ।
ਹੂੰ ਹੂੰ ਜੀ। ਹੂੰ ਹੂੰ
ਸੋ ਇਸ ਕਰਕੇ ਇਹਦੀ ਟ੍ਰੇਨਿੰਗ ਜ਼ਰੂਰੀ ਆ।
ਜੀ।
ਇਹਦਾ ਇੱਕ ਵੀਕ ਦਾ ਕੋਰਸ ਆ, ਥਾਊਸੈਂਡ ਡਾਲਰ ਕਾਸਟ ਕਰਦਾ।
ਹੂੰ ਹੂੰ
ਉਦੋਂ ਵੱਡੀ ਇਨਵੈਸਟਮੈਂਟ ਵਧੀਆ ਤੁਸੀਂ ਕਰ ਨਹੀਂ ਸਕਦੇ।
ਜੀ।
ਉਹ ਇੱਕ ਵਾਰੀ ਬਾਈਕ ਤੁਸੀਂ ਚਾਲੀ ਪੰਜਾਹ ਹਜ਼ਾਰ ਡਾਲਰ ਬਾਈਕ 'ਤੇ ਲਾਉਣਾ, ਤੁਹਾਨੂੰ ਸੱਤ ਅੱਠ ਸੌ, ਨੌ ਸੌ ਡਾਲਰ, ਹਜ਼ਾਰ ਡਾਲਰ ਤੁਹਾਨੂੰ ਟ੍ਰੇਨਿੰਗ 'ਤੇ ਕੋਈ ਮਤਲਬ ਮਾਇਨਾ ਨਹੀਂ ਰੱਖਦਾ।
ਹੂੰ ਜੀ।
ਸੋ ਹਮੇਸ਼ਾ ਮੈਂ ਉਹ ਕਹਿੰਦਾ ਹੁੰਦਾ ਟ੍ਰੇਨਿੰਗ ਲਵੋ, ਟ੍ਰੇਨਿੰਗ ਲੈ ਕੇ ਫਿਰ ਐਕਸਰਸਾਈਜ਼ ਕਰੋ।
ਹੂੰ ਜੀ।
ਇਉਂ ਨਾ ਹੋਵੇ ਵੀ ਟਰੇ ਕਿਉਂ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਚਲਾਉਣਾ ਨਹੀਂ ਸਿਖਾਉਣਾ ਉਹਨਾਂ ਨੇ, ਟ੍ਰੇਨਿੰਗ ਤੁਹਾਨੂੰ ਜਾਨ ਬਚਾਉਣੀ ਸਿਖਾਉਣੀ ਆ ਵੀ how to stay focused, how to be on the road, ਤੁਹਾਡੀ ਰਾਈਡਰਸ਼ਿਪ ਕਿੱਦਾਂ ਹੋਣੀ ਚਾਹੀਦੀ ਹੈ, ਤੁਸੀਂ ਰੋਡ 'ਤੇ ਡਿਮੇਨ ਕਿੱਦਾਂ ਹੋਣਾ, ਤੁਸੀਂ ਫਿਕਸੇਸ਼ਨ ਕਿੱਦਾਂ ਕਰਨੀ, ਤੁਸੀਂ ਫੋਕਸ ਕਿੱਦਾਂ ਹੋਣਾ, ਆਲ ਦਾ ਸਭ ਉਹ ਸਾਰਾ ਟ੍ਰੇਨਿੰਗ ਸਿਖਾਉਂਦੇ ਆ।
ਹੂੰ ਹੂੰ ਜੀ। ਹੂੰ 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 ਹੂੰ
ਇਹ ਜੀ ਬਹੁਤ ਜ਼ਰੂਰੀ ਹੈ ਹਰੇਕ ਬੰਦੇ ਨੂੰ ਆਉਣਾ ਉਹ।
ਜੀ। ਹੂੰ ਅਖੀਰ 'ਚ ਸਾਰਿਆਂ ਲਈ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਤਾਂ ਉਹ ਕਹੂੰਗਾ ਵੀ ਪਾਠ ਕਰੋ, ਨਿਤਨੇਮ ਕਰੋ, ਸੇਵਾ ਕਰੋ ਆਪਦਾ। ਆਹ ਮੁਲਕਾਂ ਦੇ ਵਿੱਚ ਤੁਹਾਨੂੰ ਇੱਕ ਇੱਦੂ ਵੱਡੀ ਕਿਰਪਾ ਤੁਹਾਡੇ 'ਤੇ ਹੋ ਨਹੀਂ ਸਕਦੀ।
ਹੂੰ
ਤੁਹਾਡੇ ਕੋਲੇ ਇੰਨਾ ਸੋਹਣਾ ਮੁਲਕ ਆ, ਇੰਨੀ ਸੋਹਣੀ ਹਵਾ ਸਾਫ਼ ਆ।
ਹੂੰ ਹੂੰ ਹੂੰ
ਤੁਸੀਂ ਜਿਹੜਾ ਤੁਹਾਡਾ ਕੋਈ ਪੈਸ਼ਨ ਹੈ ਜਾਂ ਰਿਲੀਜਨ ਹੈ, ਜਿਹੜੀ ਚੀਜ਼ ਨੂੰ ਫੋਲੋ ਕਰਦੇ ਆ, be the best human being you can possibly be.
ਜੀ, thank you so much Malkit ji.
Thank you ਜੀ।
ਸੋ ਮਲਕੀਤ ਸਿੰਘ ਹੁੰਜਨ ਤਾਂ ਆਪਣੀ ਬਹੁਤ ਵਧੀਆ ਰਾਈਡ ਕਰਕੇ ਯੂਕੇ ਵੇਲਸ ਤੋਂ ਵਾਪਸ ਆ ਚੁੱਕੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸਿੱਖਾਂ ਤੇ ਪੰਜਾਬੀਆਂ ਲਈ ਵਾਕਈ ਮਾਣ ਵਾਲੀ ਗੱਲ ਹੈ, ਕਿਉਂਕਿ ਮੇਨ ਸਟ੍ਰੀਮ ਦੇ ਵਿੱਚ ਸਿਰਫ ਮਲਕੀਤ ਸਿੰਘ ਹੁੰਜਨ ਹੀ ਜਿਹੜੇ ਨੇ ਉਹ ਇਸ ਰਾਈਡ ਲਈ ਚੁਣੇ ਗਏ ਸੀ। ਸਾਰਿਆਂ ਨੂੰ ਸੇਫਟੀ ਦਾ ਵੀ ਉਹਨਾਂ ਨੇ ਮੈਸੇਜ ਕਨਵੇ ਕੀਤਾ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, ਸਰੀ ਸਟੂਡੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।